ਦਿਆਨੰਦ ਆਈਟੀਆਈ ਵਿਖੇ ਪਲੇਸਮੈਂਟ ਕੈਂਪ ਲਗਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਿੰਸੀਪਲ ਸੰਜੀਵ ਸ਼ਰਮਾ ਨੇ ਆਖਿਆ ਕਿ ਆਈਟੀਆਈ ਵੱਲੋਂ ਬੱਚਿਆਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਬੱਚੇ ਜਿਹੜਾ ਵੀ ਕੋਰਸ ਕਰਨਗੇ, ਉਸ ਤੋਂ ਬਾਅਦ ਉਹਨਾਂ ਦੀ ਨੌਕਰੀ ਪੱਕੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਬੱਚਿਆਂ ਨੇ ਆਖਿਆ ਕਿ ਉਹ ਬਹੁਤ ਖੁਸ਼ ਹਨ ਕਿ ਉਹਨਾਂ ਦਾ ਕੋਰਸ ਖਤਮ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਕੰਪਨੀਆਂ ਵਿੱਚ ਨੌਕਰੀਆਂ ਮਿਲ ਰਹੀਆਂ ਹਨ।
ਅਨੂ ਜੀ, ਸਾਡੀ ਇਹ ਦਿਆਨੰਦ ਆਈਟੀਆਈ ਦੇ ਵਿੱਚ, ਜੋ ਕਿ ਪੰਜਾਬ ਦੀ ਸਾਰਿਆਂ ਨਾਲੋਂ ਪੁਰਾਣੀ ਇੰਸਟੀਚਿਊਟ ਹੈਗੀ ਆ ਜੀ ਸਾਡੀ ਟੈਕਨੀਕਲ ਟ੍ਰੇਡਸ ਦੇ ਵਿੱਚ, ਪਾਰਟੀਸ਼ਨ ਦੇ ਲਾਗੇ ਇਹ ਇੰਸਟੀਚਿਊਟ ਸੀਗਾ ਬਣਿਆ ਹੋਇਆ। ਬਹੁਤ ਅੱਛੀਆਂ ਅੱਛੀਆਂ ਸੀਟਾਂ 'ਤੇ ਸ਼ਹਿਰ ਦੇ ਵਿੱਚ ਬੜੇ ਵੱਡੇ ਵੱਡੇ ਡਿਪਾਰਟਮੈਂਟ ਜਿੰਨੇ ਵੀ ਹੈਗੇ ਨੇ, ਉੱਥੇ ਕੋਈ ਐਕਸੀਅਨ, ਐਸ ਡੀ ਓ ਤੱਕ ਵੀ ਲੜਕੇ ਇੱਥੋਂ ਦੇ ਕੋਰਸ ਕਰਕੇ ਪਹੁੰਚੇ ਹੋਏ ਨੇ। ਅਸੀਂ ਪੰਜਾਬ ਸਰਕਾਰ ਦੇ ਵੱਲੋਂ ਇੱਕੋ ਹੀ ਉਪਰਾਲਾ ਹੈਗਾ ਵਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਛੁਡਾਇਆ ਜਾਵੇ ਔਰ ਵੱਧ ਤੋਂ ਵੱਧ ਇਹਨਾਂ ਨੂੰ ਬੇਰੁਜ਼ਗਾਰੀ ਤੋਂ ਖਤਮ ਕੀਤਾ ਜਾਵੇ ਔਰ ਨੌਕਰੀ ਦਿੱਤੀ ਜਾਵੇ। ਉਸ ਕੰਮ ਦੇ ਲਈ ਹੁਨਰ ਹੀ ਬੱਚੇ ਦੇ ਕੋਲ ਇੱਕ ਇਹੋ ਜਿਹੀ ਚੀਜ਼ ਹੈਗੀ ਹੈ, ਸਕਿਲਡ ਪਾਵਰ। ਬੱਚਾ ਹੱਥੀਂ ਕੰਮ ਸਿੱਖੇ ਔਰ ਉਹ ਕਦੀ ਭੁੱਖਾ ਨਹੀਂ ਮਰੇਗਾ। ਸਾਡਾ ਇਹੋ ਜਿਹਾ ਉਪਰਾਲਾ ਚੱਲਦਾ ਹੀ ਰਹਿੰਦਾ ਵਾ। ਸਾਡੇ ਮੇਰੇ ਸਟਾਫ ਆ ਇੱਧਰਲਾ, ਪਲੇਸਮੈਂਟ ਅਫਸਰਸ ਨੇ, ਇਹ ਫਿਰ ਜਦੋਂ ਮਾਰਕੀਟ ਦੇ ਵਿੱਚ ਜਿੰਨੀ ਡਿਮਾਂਡ ਹੁੰਦੀ ਆ, ਉਹ ਲੈ ਕੇ ਆਉਂਦੇ ਨੇ। ਇੱਥੇ ਸਾਡੇ ਕੋਲ ਅੱਜ ਦੀ ਡੇਟ ਵਿੱਚ ਇਨਫੀਲਡ ਕੰਪਨੀ ਤੋਂ ਆਏ ਨੇ, ਰਾਇਲ ਇਨਫੀਲਡ ਕੰਪਨੀ ਆ, ਇਸ ਤੋਂ ਇਲਾਵਾ ਜੇਸੀ ਮੋਟਰਸ ਤੋਂ ਨੇ ਜੀ, ਓ ਸੀ ਐਮ ਤੋਂ ਨੇ, ਜਿਹੜੇ ਕਿ ਸਾਡੇ ਬੱਚਿਆਂ ਨੂੰ ਲੈ ਕੇ ਜਾਣਗੇ ਇੱਥੋਂ ਟੈਕਨੀਸ਼ੀਅਨਸ ਦੇ ਤੌਰ 'ਤੇ, ਇਹ ਉੱਥੇ ਜਾ ਕੇ ਉਹਨਾਂ ਦੀ ਏਜੰਸੀਆਂ ਦੇ ਵਿੱਚ ਕੰਮ ਕਰਨਗੇ। ਸਾਡੇ ਕੋਲ ਜਿਹੜੀ ਇਹ ਦਿਆਨੰਦ ਆਈਟੀਆਈ ਦੇ ਵਿੱਚ ਐਡਮਿਸ਼ਨ ਵੀ ਖੁੱਲ੍ਹੀ ਹੋਈ ਹੈ, ਦਾਖਲਾ ਚੱਲਦਾ ਪਿਆ ਵਾ। ਅਸੀਂ ਇੱਥੇ ਇਲੈਕਟ੍ਰੀਸ਼ੀਅਨ ਦਾ ਦਾਖਲਾ, refrigeration, air conditioning, fitter, welder ਔਰ ਵਾਇਰਮੈਨ, ਇਹਨਾਂ ਟ੍ਰੇਡਾਂ ਦਾ ਅਸੀਂ ਇੱਥੇ ਦਾਖਲਾ ਕਰਨ ਜਾ ਰਹੇ ਹਾਂ। ਔਰ ਇਹ ਲੜਕੇ ਫਿਰ ਮੈਨੂੰ ਯਕੀਨ ਆ ਹੋਰ ਸਾਲ ਬਾਅਦ ਜੋ ਕੋਰਸ ਕਰਦਾ ਵਾ ਔਰ ਬੜੇ ਅੱਛੇ ਸਕਿਲਡ ਮੈਨ ਬਣਨਗੇ ਜੀ ਕੋਰਸ ਕਰਨ ਤੋਂ ਬਾਅਦ।
ਅਸੀਂ ਇਹੋ ਕਹਾਂਗੇ, ਸਾਡੇ ਪ੍ਰਿੰਸੀਪਲ ਸਾਹਿਬ ਸ਼੍ਰੀ ਸੰਜੀਵ ਸ਼ਰਮਾ ਜੀ ਨੇ ਜਿੱਦਾਂ ਆਲਰੇਡੀ ਦੱਸ ਚੁੱਕੇ ਨੇ ਵੀ ਸਾਡੇ ਇੱਥੇ ਪਲੇਸਮੈਂਟ ਕੋਈ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਹੁੰਦੀ ਰਹਿੰਦੀ ਹੈ। ਸਾਡਾ ਮੇਨ ਮੋਟਿਵ ਇਹੋ ਹੀ ਆ ਕਿ ਅਸੀਂ ਜਿੰਨੇ ਵੀ ਬੱਚੇ ਸਾਡੇ I T I 'ਚੋਂ ਪਾਸ ਹੋਲਡਰ ਹੁੰਦੇ ਆ ਜਾਂ ਕੋਈ ਦੂਜੀ ਸੰਸਥਾ ਦੇ ਹੁੰਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਪਲੇਸ ਕਰਾ ਕਰਾ ਸਕੀਏ। ਅਸੀਂ ਇਸ ਗੱਲ ਦੀ ਗਰੰਟੀ ਦਿੰਦੇ ਹਾਂ ਵੀ ਕੋਈ ਵੀ ਬੱਚਾ ਜਿਹੜਾ ਸਾਡੇ ਕੋਲ ਪੜ੍ਹ ਕੇ ਜਾਂਦਾ ਆ, ਉਹਨੂੰ ਅਸੀਂ ਪਲੇਸ ਹਰ ਹਾਲਤ ਵਿੱਚ ਕਰਾਵਾਂਗੇ। ਭਾਵੇਂ ਸਾਡਾ ਅਸੀਂ ਬਾਹਰ ਕਰਾਈਏ, ਅੰਦਰ ਕਰਾਈਏ, ਕਿੱਥੇ ਵੀ ਕਰਾਈਏ, ਆਪਾਂ ਹਰ ਜਗ੍ਹਾ ਸਾਡੇ ਕੰਪਨੀਆਂ ਨਾਲ ਟਾਈ ਅਪ ਹੈਗੇ ਨੇ। ਅਸੀਂ ਵੱਧ ਤੋਂ ਵੱਧ ਪਲੇਸ ਕਰਾਉਣ ਦੀ ਸਾਡੀ ਇਹੋ ਜ਼ਿੰਮੇਵਾਰੀ ਬਣਦੀ ਹੈ। ਅਤੇ
ਜੇ ਇੱਕ ਮਹੀਨਾ ਰਹਿ ਗਿਆ ਸਾਡੀ ਸਟੱਡੀ ਕੰਪਲੀਟ ਹੋਣ 'ਚ ਅਤੇ ਸਾਨੂੰ ਕੰਪਨੀਆਂ ਆ ਕੇ ਅਤੇ ਸਾਡੇ ਨਾਲ ਟਾਈਅਪ ਕਰ ਰਹੀਆਂ, ਸਾਡੇ ਨਾਲ ਸਾਨੂੰ ਨੌਕਰੀ ਦੇ ਰਹੀਆਂ ਵਾ ਅਤੇ ਬਹੁਤ ਵਧੀਆ ਸੈਲਰੀ ਵੀ ਸਾਨੂੰ ਪ੍ਰੋਵਾਈਡ ਕਰ ਰਹੀਆਂ ਵਾ। ਅਤੇ ਇਹੀ ਹੈ ਵੀ ਸਾਨੂੰ ਮਾਣ ਮਹਿਸੂਸ ਹੁੰਦਾ ਵੀ ਅਸੀਂ ਇੰਨੀ ਚੰਗੀ I T I 'ਚੋਂ ਸਿਖਿਆਰਥੀ ਪ੍ਰੈਕਟੀਕਲ ਵਰਕ ਕਰਕੇ ਅਸੀਂ ਜਾ ਰਹੇ ਹਾਂ ਅਤੇ ਵਧੀਆ ਕੰਪਨੀਆਂ 'ਚ ਜੋਬ ਕਰ ਰਹੇ ਹਾਂ ਅਤੇ ਆਪਣਾ ਫਿਊਚਰ ਬਰਾਈਟ ਕਰ ਰਹੇ ਹਾਂ ਅੱਗੇ ਨੂੰ।
ਸਰਕਾਰੀ ਦਿਆਨੰਦ ਆਈਟੀਆਈ ਵਿੱਚ ਜਿੱਥੇ ਬੱਚਿਆਂ ਨੂੰ ਬਿਹਤਰ ਸਿੱਖਿਆ ਦਿੱਤੀ ਜਾ ਰਹੀ ਹੈ, ਉਸ ਦੇ ਨਾਲ ਨਾਲ ਬੱਚਿਆਂ ਦੇ ਰੋਜ਼ਗਾਰ ਦਾ ਵੀ ਖਿਆਲ ਰੱਖਿਆ ਜਾ ਰਿਹਾ ਹੈ। ਇਸੇ ਤਹਿਤ ਹੀ ਅੱਜ ਸਰਕਾਰੀ ਦਿਆਨੰਦ ਆਈਟੀਆਈ ਵਿਖੇ ਬੱਚਿਆਂ ਵਾਸਤੇ ਪਲੇਸਮੈਂਟ ਕੈਂਪ ਲਗਾਇਆ ਗਿਆ। ਗੱਲਬਾਤ ਕਰਦਿਆਂ ਹੋਇਆ ਪ੍ਰਿੰਸੀਪਲ ਸਰ ਨੇ ਆਖਿਆ ਕਿ ਬੱਚਿਆਂ ਨੂੰ ਪੂਰਾ ਭਰੋਸਾ ਦਿੱਤਾ ਗਿਆ ਹੈ ਕਿ ਉਹਨਾਂ ਦੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਵੇਗੀ। ਇਸੇ ਤਹਿਤ ਹੀ ਗੱਲਬਾਤ ਜਦੋਂ ਬੱਚਿਆਂ ਨਾਲ ਕੀਤੀ ਤੇ ਉਹਨਾਂ ਨੇ ਆਖਿਆ ਕਿ ਉਹ ਬਹੁਤ ਹੀ ਵਧੀਆ ਆਈਟੀਆਈ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ ਅਤੇ ਉਹਨਾਂ ਨੂੰ ਜੋ ਨੌਕਰੀ ਵੀ ਨਾਲ ਹੁਣ ਮਿਲ ਰਹੀ ਹੈ, ਇਸ ਲਈ ਉਹ ਸਾਰੇ ਸਰਕਾਰ ਦੇ ਨਾਲ ਨਾਲ ਆਈਟੀਆਈ ਦੇ ਪ੍ਰਿੰਸੀਪਲ ਦਾ ਵੀ ਧੰਨਵਾਦ ਕਰਦੇ ਹਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।